ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੀ ਹਾਂ ਕਿ ਸਭ ਠੀਕ ਹੋਣਗੇ। ਹਾਂਜੀ, ਤਾਂ ਜਿਨ੍ਹਾਂ ਨੇ ਹਜੇ ਤੱਕ ਮੈਨੂੰ ਫੋਲੋ ਨਹੀਂ ਕੀਤਾ ਤਾਂ ਪਲੀਜ਼ ਉਹ ਜਲਦੀ ਤੋਂ ਜਲਦੀ ਫੋਲੋ ਕਰ ਲਓ ਜੀ, ਤਾਂ ਕਿ ਤੁਹਾਡੀ ਵਜ੍ਹਾ ਨਾਲ ਜਾਂ ਤੁਹਾਡੇ ਥਰੂ ਕਿਸੇ ਭੈਣ ਦਾ ਜਾਂ ਵੀਰ ਦਾ ਘਰ ਵਸ ਸਕੇ ਜੀ। ਤੇ ਹਾਂਜੀ, ਕਰਦੇ ਹਾਂ ਜੀ ਅੱਜ ਦੇ ਡਾਟਾ ਦੀ ਗੱਲ। ਹਾਂਜੀ, ਅੱਜ ਇੱਕ ਵੀਰ ਦਾ ਡਾਟਾ ਆਇਆ ਸੀ ਜੀ ਮੇਰੇ ਕੋਲੇ ਕੱਲ੍ਹ, ਤੇ ਉਹਨੇ ਜੀ ਕੈਨੇਡਾ ਦੇ ਪੀਆਰ ਮੁੰਡਾ ਹੈ ਉਹ, ਕੈਨੇਡਾ ਦੇ ਪੀਆਰ ਨੇ ਜੀ ਉਹ, ਤੇ ਉਹਨਾਂ ਦੇ ਮੋਮ ਡੈਡ ਅਮਰੀਕਾ ਦੇ ਵਿੱਚ ਨੇ ਤੇ ਦੂਸਰਾ ਬ੍ਰਦਰ ਉਹਨਾਂ ਦਾ ਆਸਟ੍ਰੇਲੀਆ ਦੇ ਵਿੱਚ ਪੀਆਰ ਹੈ ਜੀ। ਇਹ ਮੁੰਡਾ ਕੈਨੇਡਾ ਦੇ ਵਿੱਚ ਪੀਆਰ ਹੈ ਜੀ। ਦਸ ਕਿੱਲੇ ਉਹਨਾਂ ਦੀ ਪੈਲੀ ਹੈ ਜੀ। ਦੋ ਬ੍ਰਦਰ ਨੇ, ਫਰੀਦਕੋਟ ਏਰੀਆ ਹੈ ਜੀ ਉਹਨਾਂ ਦਾ। ਉਹਨਾਂ ਨੂੰ ਬੀਐਸ ਨਰਸਿੰਗ ਕੁੜੀ ਹੀ ਚਾਹੀਦੀ ਹੈ ਜੀ। ਜੱਟ ਸਿੱਖ ਪਰਿਵਾਰ ਤੋਂ ਬੀਐਸ ਨਰਸਿੰਗ ਕੁੜੀ ਹੋਵੇ ਜੀ, ਪਲੱਸ ਟੂ ਵਾਲੀ ਕੋਈ ਵੀ ਨਹੀਂ ਚਾਹੀਦੀ ਗੀ ਉਹਨਾਂ ਨੂੰ। ਉਹਨਾਂ ਨੂੰ ਬੀਐਸ ਨਰਸਿੰਗ ਕੁੜੀ ਚਾਹੀਦੀ ਹੈ ਜੀ। ਹਾਈਟ ਲੰਬੀ ਹੋਵੇ, ਕੁੜੀ ਸੋਹਣੀ ਹੋਵੇ ਜੀ। ਵੀਰ ਦਾ ਜਨਮ ਹੈਗਾ ਹੈ ਜੀ ਉੱਨੀ ਸੌ ਬਾਨਵੇਂ ਦਾ ਬੋਰਨ ਹੈ ਜੀ ਵੀਰ, ਉੱਨੀ ਸੌ ਬਾਨਵੇਂ ਦਾ ਉਹਨਾਂ ਦਾ ਜਨਮ ਹੈ ਜੀ। ਜੇ ਕੋਈ ਕੁੜੀ ਹੈ ਤਾਂ ਪਲੀਜ਼ ਮੈਨੂੰ ਜ਼ਰੂਰ ਡੀਐਮ ਕਰੋ ਜੀ। ਇਨਬਾਕਸ ਵਿੱਚ ਡਾਇਰੈਕਟ ਨਾ ਕਰਿਓ ਜੀ ਹਰ ਵਾਰ ਦੀ ਤਰ੍ਹਾਂ, ਜਿਵੇਂ ਕਿ ਤੁਸੀਂ ਮੈਨੂੰ ਕਮੈਂਟ ਕਰਦੇ ਹੋ, ਤੇ ਕਮੈਂਟ ਦੇ ਰਾਹੀਂ ਤੁਸੀਂ ਦੱਸ ਦਿਓ ਮੈਨੂੰ ਜੇ ਕੋਈ ਵੀ ਭੈਣ ਹੈ ਤਾਂ, ਚਾਹਵਾਨ ਹੈ ਤਾਂ ਕੈਨੇਡਾ ਦੀ, ਤਾਂ ਬਸ ਬੀਐਸ ਨਰਸਿੰਗ ਹੋਵੇ ਜੀ, ਕੁੜੀ ਸੋਹਣੀ ਹੋਵੇ, ਉੱਚੀ ਲੰਮੀ ਹੋਵੇ ਜੀ, ਤੇ ਜ਼ਰੂਰ ਮੈਸੇਜ ਕਰਿਓ ਜੀ ਮੈਨੂੰ। ਤੇ ਹਾਂਜੀ, ਬਾਕੀ ਜੋ ਵੀ ਤੁਸੀਂ ਗੱਲ ਕਰਨੀ ਹੋਵੇ ਮੈਸੇਜ ਦੇ ਰਾਹੀਂ ਪੁੱਛ ਸਕਦੇ ਹੋ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਲਾਈਕ ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ।